ਛੇ ਸਿਖਲਾਈ ਕਾਲੀਧਾਰ ਬਟਾਲੀਅਨ ਦੇ ਬਹਾਦਰ ਯੋਧਿਓ, ਸਾਰਿਆਂ ਨੂੰ ਦਰਜਾ ਬਦਰਜਾ ਸਤਿ ਸ਼੍ਰੀ ਅਕਾਲ। ਇਹ ਜੋ ਤੁਸੀਂ ਰੋਡ ਦੇਖ ਰਹੇ ਹੋ, ਮੋਗਾ ਤੋਂ ਜਗਰਾਉਂ ਰੋਡ ਜਾ ਰਿਹਾ, ਤੇ ਇਹ ਜੋ ਪੈਲਸ ਹੈ ਜਿਹਦੇ ਵਿੱਚ ਆਪਣਾ ਪ੍ਰੋਗਰਾਮ ਹੋਣਾ, ਲੈਂਡਮਾਰਕ ਪੈਲੇਸ, ਇਹ ਜਦੋਂ ਆਪਾਂ ਮੋਗਾ ਤੋਂ ਜਗਰਾਉਂ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਤਕਰੀਬਨ ਪੰਜ ਕਿਲੋਮੀਟਰ ਹੈ, ਤੇ ਜੇ ਜਗਰਾਉਂ ਤੋਂ ਮੋਗਾ ਵਾਲੇ ਪਾਸੇ ਨੂੰ ਆਪਾਂ ਜਾਂਦੇ ਆ ਤਾਂ ਪਿੰਡ ਰਸਤੇ ਦੇ ਵਿੱਚ ਮਹਿਣਾ ਆਉਂਦਾ, ਬਿਲਕੁਲ ਉਹਦੇ ਕੋਲ ਹੈ। ਇਹ ਤੁਸੀਂ ਦੇਖੋ, ਇਹ ਸੱਜੇ ਪਾਸੇ ਇਹਦਾ ਪੂਰਾ ਜਿਹੜਾ ਪਾਰਕਿੰਗ ਏਰੀਆ ਹੈ, ਔਰ ਇਹ ਵੀ ਸਿੱਧਾ ਜਿਹੜਾ ਸਾਹਮਣੇ ਆ ਪਾਰਕਿੰਗ ਏਰੀਆ ਨੂੰ ਰੋਡ ਜਾ ਰਿਹਾ ਹੈ, ਔਰ ਇਹ ਜਿਹੜਾ ਐਂਟਰੈਂਸ ਹੈ ਇਹਦਾ, ਇਸ ਜਗ੍ਹਾ ਤੋਂ ਵੀ ਕੁਝ ਗੱਡੀਆਂ ਜਿਹੜੀਆਂ ਇੱਥੇ ਵੀ ਖੜੀਆਂ ਹੋ ਸਕਦੀਆਂ। ਇਸ ਤੋਂ ਇਲਾਵਾ ਇਹ ਬਿਲਕੁਲ ਨੇਚਰਲੀ ਤੌਰ ਤੇ ਹੀ ਸਾਰਾ ਕੁਝ ਇੱਥੇ ਡੈਕੋਰੇਸ਼ਨ ਕੀਤੀ ਹੋਈ ਹੈ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਇਹਨੂੰ ਪਹਿਲਾਂ ਹੀ ਆਲਰੇਡੀ ਬਣਾਇਆ ਹੋਇਆ। ਤੇ ਇਸ ਤੋਂ ਇਲਾਵਾ ਅੰਦਰ ਜਿਹੜਾ ਇਹ ਲਾਅਨ ਆ ਪੂਰਾ, ਜਿਸ ਜਗ੍ਹਾ ਤੇ ਆਪਣਾ ਪ੍ਰੋਗਰਾਮ ਹੋਏਗਾ, ਬਾਕੀ ਤੁਸੀਂ ਦੇਖ ਸਕਦੇ ਹੋ। ਇੱਥੇ ਅਗਰ ਆਪਾਂ ਫੋਟੋ ਵਗੈਰਾ ਵੀ ਖਿੱਚਣੀਆਂ ਤਾਂ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ, ਬਹੁਤ ਵਧੀਆ ਬਣਿਆ ਹੋਇਆ ਸਾਰਾ। ਤੇ ਬਾਕੀ ਕੋਸ਼ਿਸ਼ ਕੀਤੀ ਜਾਏਗੀ ਕਿ ਹਰ ਇੱਕ ਸੁਵਿਧਾ ਸਾਰਿਆਂ ਨੂੰ ਦਿੱਤੀ ਜਾਵੇ। ਸਭ ਤੋਂ ਜ਼ਿਆਦਾ ਕਿ ਜਿਹੜੇ ਸਾਡੇ ਪਹੁੰਚਣ ਵਾਲੇ ਮਹਿਮਾਨ ਆ, ਸਾਡੇ ਵੀਰ ਯੋਧੇ ਆ, ਉਹਨਾਂ ਨੂੰ ਪੂਰਾ ਮਾਣ ਸਤਿਕਾਰ ਦਿੱਤਾ ਜਾਵੇ ਤੇ ਵੱਧ ਤੋਂ ਵੱਧ ਉਹਨਾਂ ਤੋਂ ਆਪਣੇ ਇਤਿਹਾਸ ਬਾਰੇ ਪੁੱਛਿਆ ਜਾਵੇ। ਇਸ ਤੋਂ ਇਲਾਵਾ ਉਹਨਾਂ ਦੇ ਨਾਲ ਖੁੱਲ੍ਹ ਕੇ ਗੱਲਾਂ ਬਾਤਾਂ ਕੀਤੀਆਂ ਜਾਣ, ਕਿਉਂਕਿ ਬਜ਼ੁਰਗਾਂ ਨੂੰ ਇਹੀ ਹੁੰਦਾ ਕਿ ਸਾਡੇ ਨਾਲ ਗੱਲਬਾਤ ਕਰਨ ਦਾ ਮੌਕਾ ਜ਼ਿਆਦਾ ਮਿਲਣਾ ਚਾਹੀਦਾ ਸਾਰਿਆਂ ਨੂੰ। ਤੇ ਆਪਾਂ ਵੀ ਸਾਰਿਆਂ ਨੇ ਕੋਸ਼ਿਸ਼ ਕਰਨੀ ਹੈ ਕਿ ਜਿਹੜੀ ਜਗ੍ਹਾ ਤੇ ਉਹ ਬੈਠਦੇ ਆ, ਵਾਰੀ-ਵਾਰੀ ਉਹਨਾਂ ਦੇ ਕੋਲੇ ਜਾਈਏ ਆਪਾਂ, ਪੰਜ ਪੰਜ, ਦਸ ਦਸ, ਵੀਹ ਵੀਹ ਮਿੰਟ ਆਪਣੇ ਟਾਈਮ ਚੋਂ ਕੱਢ ਕੇ ਤੇ ਉਹਨਾਂ ਦੇ ਨਾਲ ਗੱਲਬਾਤ ਕਰੀਏ। ਬਾਕੀ ਇਹ ਪੂਰਾ ਏਰੀਆ ਇਸ ਤਰੀਕੇ ਦਾ ਹੈ ਸਾਰਾ, ਬਹੁਤ ਵਧੀਆ ਹੈ। ਮੈਨੂੰ ਲੱਗਦਾ ਕਿ ਤੁਹਾਨੂੰ ਜ਼ਰੂਰ ਪਸੰਦ ਆਏਗਾ। ਪਿਆਰ ਕਰਨ ਵਾਲੀਆਂ ਰੂਹਾਂ ਨੂੰ ਪਿਆਰ ਚਾਹੀਦਾ ਹੁੰਦਾ, ਹੋਰ ਕੁਝ ਨਹੀਂ ਚਾਹੀਦਾ। ਤੇ ਬਾਕੀ ਬਹੁਤ ਵਧੀਆ ਹਰ ਇੱਕ ਚੀਜ਼ ਹੈ। ਸਾਰੇ ਆਓ, ਪਹੁੰਚੋ, ਸਾਰਿਆਂ ਨੂੰ ਲੈ ਕੇ ਆਓ। ਜਿਹੜੇ ਆਪਣੀ ਬਟਾਲੀਅਨ ਦੇ ਵਿੱਚੋਂ ਦੂਸਰੀਆਂ ਬਟਾਲੀਅਨਾਂ ਦੇ ਵਿੱਚ ਚਲੇ ਗਏ ਸੈਨਿਕ, ਉਹਨਾਂ ਨੂੰ ਵੀ ਜ਼ਰੂਰ ਲੈ ਕੇ ਆਓ। ਤੇ ਆਓ ਸਾਰੇ ਆਪਾਂ ਪਿਆਰ ਦਾ ਸਬੂਤ ਦਈਏ। ਤੇ ਇੱਕ ਦਿਨ ਆਪਾਂ ਨੂੰ ਸਾਲ ਦੇ ਵਿੱਚ ਮਿਲਦਾ ਜਦੋਂ ਆਪਾਂ ਆਪਣਿਆਂ ਦੇ ਨਾਲ ਖੁਸ਼ੀਆਂ ਵੰਡਦੇ ਹਾਂ। ਬਾਕੀ ਤਾਂ ਆਪਾਂ ਸਾਰਾ ਸਾਲ ਕੰਮ ਕਰਦੇ ਰਹਿੰਦੇ ਹਾਂ, ਜ਼ਰੂਰੀ ਵੀ ਆ ਕਿਉਂਕਿ ਕੰਮ ਕਰਨਾ ਬਹੁਤ ਜ਼ਰੂਰੀ ਹੈ ਆਪਣੇ ਵਾਸਤੇ। ਤੇ ਆਓ, ਤੁਹਾਡਾ ਸਾਰਿਆਂ ਦਾ ਸਤਿਕਾਰ ਹੈ, ਇੰਤਜ਼ਾਰ ਕਰਾਂਗੇ ਕਿ ਤੁਹਾਨੂੰ ਵੱਧ ਤੋਂ ਵੱਧ ਪਿਆਰ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਲੀਧਾਰ ਬਟਾਲੀਅਨ ਦੇ ਬਹਾਦਰ ਯੋਧਿਓ, ਇਹ ਪੈਲਸ ਹੈ ਮੋਗਾ ਮਹਿਣਾ ਪਿੰਡ ਦੇ ਕੋਲ, ਜਿਹਦੇ ਵਿੱਚ ਆਪਣਾ ਪ੍ਰੋਗਰਾਮ ਹੋਣਾ ਲੈਂਡਮਾਰਕ। ਇਸ ਤਰੀਕੇ ਦੇ ਦਾ ਵਿਊ ਹੈ। ਤੁਸੀਂ ਦੇਖ ਸਕਦੇ ਹੋ ਕਿ ਕਲਚਰ ਆਪਣਾ ਪੁਰਾਣਾ ਬਣਾਇਆ ਹੋਇਆ ਇੱਥੇ ਸਾਂਭਿਆ ਜਾ ਸਕਦਾ। ਇੱਥੇ ਫੋਟੋ ਵਗੈਰਾ ਬਹੁਤ ਵਧੀਆ ਤਰੀਕੇ ਨਾਲ। ਇਹ ਜਗ੍ਹਾ ਹੈ ਜਿੱਥੇ ਆਪਾਂ ਖੜ੍ਹ ਕੇ ਫੋਟੋ ਕਰਨੀ ਚਾਹੀਏ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਫੋਟੋ ਖਿੱਚ ਸਕਦੇ ਹਾਂ। ਬੇਸ਼ੱਕ ਉਹ ਕੰਪਨੀ ਵਾਈਜ਼ ਫੋਟੋ ਹੋਵੇ ਜਾਂ ਟੀਮ ਵਾਈਜ਼ ਫੋਟੋ ਹੋਵੇ ਜਾਂ ਜ਼ਿਲ੍ਹੇ ਵਾਈਜ਼ ਫੋਟੋ ਹੋਵੇ ਜਾਂ ਵੈਸੇ ਹੀ ਆਪਾਂ ਕੁਝ ਫੋਟੋਆਂ ਖਿੱਚ ਕੇ ਬੱਚਿਆਂ ਨੂੰ ਆਪਣੇ, ਕਿਉਂਕਿ ਬੱਚੇ ਵੀ ਅੱਜ ਕੱਲ੍ਹ ਫੋਰਨ ਕੰਟਰੀਆਂ ਦੇ ਵਿੱਚ ਰਹਿੰਦੇ ਆ, ਜੇ ਆਪਾਂ ਖਿੱਚ ਕੇ ਭੇਜਦੇ ਹਾਂ ਤੇ ਸ਼ਾਇਦ ਉਹਨਾਂ ਨੂੰ ਵੀ ਵਧੀਆ ਲੱਗੇਗਾ।
ਫੁੱਲ ਕਿਰਪਾ।
ਬਾਕੀ ਗੱਲਾਂ ਬਾਤਾਂ ਕਰਾਂਗੇ, ਆਓ ਸਾਰੇ।